ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਹੈ। ਉਮੀਦ ਕਰਦੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਗੱਲ ਕਰਨ ਲੱਗੇ ਆਂ ਪਾਠ ਬਾਰੇ, ਠੀਕ ਆ, ਵੀ ਸੁਬਾਹ ਉੱਠ ਕੇ ਕਿਹੜਾ ਪਾਠ ਕਰਨਾ ਚਾਹੀਦਾ ਆਪਾਂ ਨੂੰ, ਜਿਸ ਨਾਲ ਆਪਣਾ ਸਰੀਰ ਤੰਦਰੁਸਤ ਰਹੇ, ਘਰ 'ਚ ਬਰਕਤਾਂ ਰਹਿਣ, ਹਰ ਇੱਕ ਦੀ ਖੁਸ਼ੀ ਵਾਸਤੇ ਆਪਾਂ ਨੂੰ ਪਾਠ ਕਰਨਾ ਚਾਹੀਦਾ ਸੁਬਾਹ ਉੱਠ ਕੇ, ਜਿਸ ਨਾਲ ਆਪਣੇ ਮਨ 'ਚ ਮਾੜੇ ਖਿਆਲ ਬਿਲਕੁਲ ਵੀ ਨਾ ਆਉਣ। ਪਹਿਲੀ ਗੱਲ ਤਾਂ ਇਹ, ਜੋ ਕੁਛ ਵੀ ਕਰਨ ਸੋਚਣਾ ਆਪਾਂ ਚੰਗਾ ਸੋਚਣਾ, ਮਾੜਾ ਜਮਾਂ ਨਹੀਂ ਸੋਚਣਾ, ਠੀਕ ਹੈ ਕਿ ਨਹੀਂ? ਮੈਂ ਸੁਬਾਹ ਉੱਠ ਕੇ ਭਾਵੇਂ ਜਿੰਨੇ ਵਜੇ ਉੱਠਾਂ, ਚਾਰ ਵਜੇ ਉੱਠਾਂ, ਪੰਜ ਵਜੇ ਉੱਠਾਂ, ਜਿਸ ਦਿਨ ਜਿੱਦਾਂ ਟਾਈਮ ਜਿਵੇਂ ਲੱਗਦਾ, ਉੱਠ ਕੇ ਮੈਂ ਪਹਿਲਾਂ ਉੱਠਣ ਸਾਰ ਵਾਹਿਗੁਰੂ ਦਾ ਸ਼ੁਕਰਾਨਾ ਇਹ ਕਰੀਦਾ, ਵਾਹਿਗੁਰੂ ਰਾਤ ਸੁੱਖ ਦੀ ਬਤੀਤ ਕੀਤੀ ਸੀ ਤੇ ਹੁਣ ਤੂੰ ਦਿਨ ਵੀ ਸੁੱਖ ਦਾ ਬਤੀਤ ਕਰਾਈਂ, ਤੰਦਰੁਸਤੀ ਬਖਸ਼ੀਂ ਵੀ ਸਾਡੇ ਹੱਥੋਂ ਕੋਈ ਮਾੜਾ ਕਰਮ ਨਾ ਹੋਵੇ, ਕਿਸੇ ਦਾ ਮਾੜਾ ਨਾ ਹੋਵੇ, ਠੀਕ ਆ। ਤੁਸੀਂ ਉੱਠ ਕੇ ਪਹਿਲਾਂ ਉੱਠ ਕੇ ਉੱਠਣ ਸਾਰ ਤਾਂ ਆਈਂ ਅਰਦਾਸ ਕਰਨੀ, ਫਿਰ ਤੁਸੀਂ ਮੂੰਹ ਹੱਥ ਧੋ ਕੇ ਆਪਦਾ ਵਾਹਿਗੁਰੂ ਨੂੰ ਮੱਥਾ ਟੇਕਣਾ, ਹੱਥ ਮੂੰਹ ਧੋ ਕੇ ਕੁਰਲੀ ਕਰਕੇ ਹਨਾ, ਫਿਰ ਤੁਸੀਂ ਬਾਬਿਆਂ ਮੂਹਰੇ ਮੱਥਾ ਟੇਕਣਾ, ਫਿਰ ਤੁਸੀਂ ਚਾਹ ਪਾਣੀ ਜੋ ਕੁਛ ਆਪਣਾ ਧਰਨਾ ਧਰੋ, ਵਾਹਿਗੁਰੂ ਨੂੰ ਮੱਥਾ ਜ਼ਰੂਰ ਟੇਕੋ, ਕਿਉਂਕਿ ਤੁਹਾਡੇ ਸੰਸਕਾਰ ਜਿਹੋ ਜਿਹੇ ਤੁਸੀਂ ਕਰੋਗੇ ਉਹੀ ਗਾਂਹ ਤੁਹਾਡੇ ਬੱਚਿਆਂ ਵਿੱਚ ਆਉਣੇ ਆ। ਜੇ ਆਪਾਂ ਵਾਹਿਗੁਰੂ ਨੂੰ ਮੰਨਦੇ ਆ ਤਾਂ ਫਿਰ ਆਪਣੇ ਬੱਚੇ ਵੀ ਉਸ ਹਿਸਾਬ ਨਾਲ ਵਾਹਿਗੁਰੂ ਨੂੰ ਮੰਨਦੇ ਆ। ਜੇ ਆਪਾਂ ਹੀ ਨਾਸਤਿਕ ਆ ਤੇ ਬੱਚੇ ਵੀ ਨਾਸਤਿਕ ਹੀ ਹੋਣੇ ਆ। ਜਿਹੋ ਜਿਹੀ ਸਿੱਖਿਆ ਆਪਾਂ ਬੱਚਿਆਂ ਨੂੰ ਦੇਵਾਂਗੇ, ਬੱਚਿਆਂ ਨੇ ਉਹੀ ਸਿੱਖਿਆ ਲੈਣੀ ਹੈ, ਠੀਕ ਹੈ ਕਿ ਨਹੀਂ? ਮੈਂ ਇਹੀ ਗੱਲ ਕਹਿੰਦੀ, ਤੁਸੀਂ ਬਸ ਸੁਬਾਹ ਉੱਠਣ ਸਾਰ ਚੰਗੇ ਚੰਗੇ ਖਿਆਲ ਆਪਦੇ ਮਨ ਵਿੱਚ ਰੱਖਣੇ ਆ, ਵਾਹਿਗੁਰੂ ਨੂੰ ਅਰਦਾਸ ਕਰਨੀ ਆ, ਕੋਈ ਵੀ ਮਾੜਾ ਖਿਆਲ ਨਹੀਂ ਆਪਦੇ ਦਿਮਾਗ ਵਿੱਚ ਰੱਖਣਾ। ਜੋ ਕੁਛ ਆਪਾਂ ਚੰਗਾ ਸੋਚਾਂਗੇ ਚੰਗਾ ਹੀ ਚੰਗਾ ਹੋਈ ਜਾਊਗਾ, ਮਾੜਾ ਬਿਲਕੁਲ ਨਹੀਂ ਹੁੰਦਾ। ਇੰਨੀ ਸ਼ਕਤੀ ਆ ਬਾਬਾ ਜੀ ਦੇ ਪਾਠ ਵਿੱਚ, ਬਹੁਤ ਸ਼ਕਤੀ ਬਾਬਾ ਜੀ ਦੇ ਪਾਠ ਵਿੱਚ। ਤੁਸੀਂ ਪਾਠ ਕਰਿਆ ਕਰੋ। ਇਹੀ ਗੱਲ ਮੈਂ ਅੱਗੇ ਵੀ ਕਹਿੰਦੀ ਤੇ ਹੁਣ ਵੀ ਕਹਿੰਦੀ, ਤੁਹਾਡੇ ਨੇੜੇ ਕੋਈ ਦੁੱਖ ਤਕਲੀਫ ਤਾਂ ਆਉਂਦੀ ਨਹੀਂ। ਜੇ ਸਰੀਰ ਤੇ ਦੁੱਖ ਵੀ ਆਉਂਦੇ ਆ ਨਾ, ਉਹਨਾਂ 'ਚ ਆਪਣਾ ਲੜਨ ਦੀ ਸ਼ਕਤੀ ਮਿਲਦੀ ਆਪਾਂ ਨੂੰ। ਜੇ ਆਪਣੇ ਸਰੀਰ ਤੇ ਦੁੱਖ ਆਉਂਦੇ ਆ, ਦੁੱਖ ਵੀ ਆਉਣੇ ਆ ਸਰੀਰ ਤੇ, ਕਸ਼ਟ ਵੀ ਆਉਣੇ ਆ, ਆਪਾਂ ਪਾਠ ਕਰਦੇ ਆ। ਕਈ ਕਹਿੰਦੇ ਸਾਡਾ ਮਨ ਨਹੀਂ ਲੱਗਦਾ। ਆਪਣੇ ਅੰਦਰਲੇ ਮੂੰਹ ਨਾਲ ਨਾ ਬੋਲ ਕੇ ਅੰਦਰੋਂ ਮਨ ਨਾਲ ਅਰਦਾਸ ਕਰੋ, ਮਨ ਨਾਲ ਵਾਹਿਗੁਰੂ ਅੰਦਰੋਂ ਬੋਲੋ, ਉੱਠਣ ਸਾਰ ਵਾਹਿਗੁਰੂ ਵਾਹਿਗੁਰੂ ਬੋਲੋ। ਜਦੋਂ ਤੁਹਾਡੇ ਕੋਲ ਟਾਈਮ ਹੈਗਾ ਤੁਸੀਂ ਮੱਥਾ ਟੇਕਣਾ ਤੋਂ ਪਹਿਲਾਂ ਪੰਜ ਮਿੰਟ ਬੈਠ ਕੇ ਬਾਬਾ ਜੀ ਕੋਲੇ ਅੰਦਰਲੇ ਮਨ ਨਾਲ, ਜੇ ਆਪਾਂ ਅੱਖਾਂ ਮੀਚ ਕੇ ਮੂੰਹ ਨਾਲ ਨਹੀਂ, ਅੰਦਰਲੇ ਮਨ ਨਾਲ, ਅੰਦਰਲੇ ਮਨ ਨਾਲ ਆਪਾਂ ਵਾਹਿਗੁਰੂ ਬੋਲਾਂਗੇ ਤੇ ਆਪਣਾ ਮਨ ਜ਼ਰੂਰ ਲੱਗਦਾ ਪਾਠ ਵਿੱਚ।
ਠੀਕ ਆ। ਕਈ ਲੋਕ ਕਹਿੰਦੇ ਸਾਡਾ ਮਨ ਨਹੀਂ ਲੱਗਦਾ ਪਾਠ ਵਿੱਚ। ਮਨ ਉਹ ਮੂੰਹ ਨਾਲ ਬੋਲਦੇ, ਆਪਣਾ ਦਿਮਾਗ ਕਿਤੇ ਹੁੰਦਾ, ਬੋਲਦੇ ਆਪਾਂ ਕਿਤੇ, ਪਾਠ ਕਰਦੇ ਕਿਤੇ ਹੁੰਦੇ, ਸੁਰਤੀ ਆਪਣੀ ਕਿਤੇ ਹੁੰਦੀ ਹੈ। ਜੇ ਆਪਾਂ ਅੰਦਰਲੇ ਮਨ ਨਾਲ ਅੰਦਰੋਂ ਵਾਹਿਗੁਰੂ ਕਹਿ ਕੇ ਅੰਦਰੋਂ ਮਨ ਨਾਲ ਪਾਠ ਕਰਾਂਗੇ ਤਾਂ ਆਪਣਾ ਮਨ ਜ਼ਰੂਰ ਲੱਗਦਾ। ਕੋਈ ਵੀ ਅਰਦਾਸ ਵਾਹਿਗੁਰੂ ਤੋਂ ਤੁਸੀਂ ਕਰਨੀ ਹੈ ਤੇ ਅੰਦਰਲੇ ਮਨ ਨਾਲ ਕਰਨੀ ਹੈ ਤੇ ਤੁਹਾਡੀ ਅਰਦਾਸ ਜ਼ਰੂਰ ਸੁਣੀ ਜਾਊਗੀ। ਇਹ ਮੇਰੇ ਨਾਲ ਬੀਤਿਆ ਹੋਇਆ, ਮੈਂ ਤਾਂ ਤੁਹਾਨੂੰ ਦੱਸਦੀ ਹਾਂ ਕਿਉਂਕਿ ਜਿਹੜਾ ਮਾੜਾ ਸਮਾਂ ਮੈਂ ਹੰਢਾਇਆ ਹੋਇਆ ਹੈ, ਮੈਨੂੰ ਪਤਾ। ਵਾਹਿਗੁਰੂ ਤੇ ਮੇਰਾ ਤਾਂ ਅਟਲ ਭਰੋਸਾ। ਮੈਂ ਕੋਈ ਵਡਿਆਈ ਨਹੀਂ ਮਾਰਦੀ। ਜਦੋਂ ਮੇਰੇ ਕੋਲ ਟਾਈਮ ਹੁੰਦਾ, ਸੁਬਾਹ ਉੱਠ ਕੇ ਤਾਂ ਮੈਂ ਅਰਦਾਸ ਕਰਨੀ ਕਰਨੀ ਹੈ ਵਾਹਿਗੁਰੂ ਨੂੰ। ਉੱਠਣ ਸਾਰ ਪਹਿਲਾਂ ਜਦੋਂ ਆਪਾਂ ਬੈੱਡ ਤੇ ਮੰਜੇ ਤੇ ਉੱਠਦੇ ਹਾਂ, ਉਦੋਂ ਆਪਾਂ ਵਾਹਿਗੁਰੂ ਦਾ ਸ਼ੁਕਰਾਨਾ ਕਰੀਦਾ। ਤੇ ਸੌਣ ਤੋਂ ਪਹਿਲਾਂ ਜਦੋਂ ਆਪਾਂ ਸੌਣਾ, ਪਹਿਲਾਂ ਮੂਲ ਮੰਤਰ ਦਾ ਜਾਪ ਕਰਕੇ ਪਾਓ। ਰਾਤ ਆਪਣੀ ਜ਼ਰੂਰ ਸੁੱਖ ਦੀ ਬਤੀਤ ਹੁੰਦੀ ਹੈ। ਕੋਈ ਮਾੜੇ ਖਿਆਲ, ਮਾੜੇ ਸੁਪਨੇ ਨੇੜੇ ਨਹੀਂ ਆਉਂਦੇ। ਸੱਚੇ ਮਨ ਨਾਲ ਅਰਦਾਸ ਕਰੋ, ਸਾਰਿਆਂ ਦੀ ਸੁੱਖ ਮੰਗਿਆ ਕਰੋ, ਕਿਸੇ ਦਾ ਮਾੜਾ ਨਾ ਕਰੋ। ਜੇ ਆਪਾਂ ਕਿਸੇ ਦਾ ਮਾੜਾ ਕਰਦੇ ਹਾਂ, ਕਿਸੇ ਲਈ ਗੱਡਾ ਖੋਦਦੇ ਹਾਂ, ਉਹਦੇ ਵਿੱਚ ਪਹਿਲਾਂ ਆਪ ਡਿੱਗਦੇ ਹਾਂ। ਸੁਬਾਹ ਉੱਠ ਕੇ ਤੁਸੀਂ ਅਰਦਾਸ ਜ਼ਰੂਰ ਕਰਿਆ ਕਰੋ। ਅਰਦਾਸ ਕਰੋਗੇ, ਤੁਹਾਡਾ ਦਿਨ ਵਧੀਆ ਲੰਘੂਗਾ, ਤੁਹਾਡੇ ਚੰਗੇ ਖਿਆਲ ਮਨ 'ਚ ਆਉਣਗੇ, ਤੁਹਾਡਾ ਚੰਗਾ ਹੀ ਚੰਗਾ ਹੋਊਗਾ। ਕਿਸੇ ਦਾ ਮਾੜਾ ਨਾ ਸੋਚੋ, ਤੁਹਾਡੇ ਨਾਲ ਚੰਗਾ ਹੀ ਚੰਗਾ ਹੋਊਗਾ। ਅਰਦਾਸ ਵਿੱਚ ਇੰਨੀ ਸ਼ਕਤੀ ਹੈ। ਮੈਂ ਸੁਬਾਹ ਉੱਠ ਕੇ ਇਹੀ ਕਰਦੀ, ਮੇਰੀ ਕੋਈ ਵੀ ਮੁਸ਼ਕਲ ਹੁੰਦੀ ਹੈ, ਮੇਰੀ ਮੁਸ਼ਕਲ ਦਾ ਹੱਲ ਮੈਨੂੰ ਮਿਲਦਾ। ਮੇਰੀ ਮੁਸ਼ਕਲ ਦਾ ਹੱਲ ਮੈਨੂੰ ਪਾਠ ਨਾਲ ਜ਼ਰੂਰ ਮਿਲਦਾ। ਮੈਂ ਸੁਬਾਹ ਉੱਠ ਕੇ ਵਾਹਿਗੁਰੂ ਨੂੰ ਇਹੀ ਅਰਦਾਸ ਕਰਦੀ ਹਾਂ, ਦਿਨ ਖੁਸ਼ੀਆਂ ਭਰਿਆ ਨਿਕਲੇ, ਤੇ ਦਿਨ ਖੁਸ਼ੀਆਂ ਭਰਿਆ ਨਿਕਲਦਾ, ਜਿੰਨੀ ਮਰਜ਼ੀ ਮੇਰੇ ਤੇ ਵੱਡੀ ਮੁਸੀਬਤ ਹੈ। ਇਹੀ ਗੱਲ ਮੈਂ ਤੁਹਾਨੂੰ ਸੁਬਾਹ ਉੱਠਣ ਸਾਰ ਤੁਸੀਂ ਅਰਦਾਸ ਜ਼ਰੂਰ ਕਰਿਆ ਕਰੋ, ਵਾਹਿਗੁਰੂ ਤੋਂ ਸ਼ੁਕਰਾਨਾ ਕਰਿਆ ਕਰੋ ਤੇ ਮੂੰਹ ਹੱਥ ਧੋ ਕੇ ਤੁਸੀਂ ਫੇਰ ਸ਼ੁਕਰਾਨਾ ਕਰਿਆ ਕਰੋ, ਅਰਦਾਸ ਕਰਿਆ ਕਰੋ ਵਾਹਿਗੁਰੂ ਤੋਂ। ਉਸ ਤੋਂ ਬਾਅਦ ਚਾਹ ਪਾਣੀ ਪੀਆ ਕਰੋ ਤੇ ਸ਼ਾਮ ਨੂੰ ਸੌਣ ਤੋਂ ਪਹਿਲਾਂ ਜ਼ਰੂਰ ਵਾਹਿਗੁਰੂ ਦਾ ਮੂਲ ਮੰਤਰ ਦਾ ਜਾਪ ਕਰਕੇ ਪਿਆ ਕਰੋ। ਇਹੀ ਗੱਲ ਮੈਂ ਤੁਹਾਨੂੰ ਅੱਜ ਦੱਸਣੀ ਸੀ, ਜੋ ਮੇਰੇ ਨਾਲ ਡੇਲੀ 'ਚ ਹੁੰਦਾ ਹੈ, ਮੈਂ ਪਾਠ ਕਰਦੀ ਹਾਂ, ਕਿੰਨੇ ਵਜੇ ਉੱਠ ਕੇ ਕੀ ਕਰਦੀ ਹਾਂ, ਮੈਂ ਤੁਹਾਨੂੰ ਦੱਸਿਆ। ਵਾਹਿਗੁਰੂ ਤੁਹਾਡੀ ਚੜ੍ਹਦੀਆਂ ਕਲਾਂ 'ਚ ਰੱਖੂਗਾ ਤੁਹਾਨੂੰ। ਧੰਨਵਾਦ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ।